ਖਾਣਾ ਘਰਾਂ ਦੇ ਬਾਹਰ ਭੋਜਸ ਸਮਾਜ ਪਾਰਟੀ ਦੇ ਵਰਕਰਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਇਸ ਦੌਰਾਨ ਸਮੂਹ ਬਸਪਾ ਆਗੂਆਂ ਨੇ ਜਿੱਥੇ ਪੰਜਾਬ ਸਰਕਾਰ ਤੇ ਪੁਲਿਸ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ ਉੱਥੇ ਹੀ ਜਾਣਕਾਰੀ ਦਿੰਦੇ ਹੈਪੀ ਰੂਟ ਕਾ ਨੇ ਦੱਸਿਆ ਕਿ ਐਸਆਈ ਹਰਪ੍ਰੀਤ ਸਿੰਘ ਇੱਕ ਪਤੀ ਪਤਨੀ ਦੇ ਝਗੜੇ ਵਿੱਚ ਪਿੰਡ ਬੋਪਰਾਏ ਤੋਂ ਇੱਕ ਨੌਜਵਾਨ ਨੂੰ ਇੱਕ ਅਪਰਾਧੀ ਵਾਂਗ ਥਾਣੇ ਲੈ ਕੇ ਆਏ ਸਨ ਉਸਨੇ ਉਕਤ ਐਸਆਈ ਉੱਪਰ ਦੋਸ਼ ਲਗਾਇਆ ਕਿ ਇਸ ਫੋਲੋ ਇੱਕ ਪੁਰਾਣੇ ਮਾਮਲੇ ਵਿੱਚ ਵੀ ਪੈਸੇ ਲੈ ਗਏ ਸਨ ਉਨਾ ਕਿਹਾ ਕਿ ਇਹ ਇੱਕ ਸੰਕੇਤਕ ਧਰਨਾ ਹੈ ਤੇ ਪੁਲਿਸ ਦੇ ਸੀਨੀਅਰ ਅਧਿਕਾਰੀ ਅਜੇਹ ਮੁਲਾਜ਼ਮਾਂ ਨੂੰ ਇਥੋਂ ਚਲਦਾ ਕਰਨ ਅਤੇ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਕਰਨ ਅੱਜ ਗਰਾਇਆ ਥਾਣੇ ਦੇ ਬਾਹਰ ਬੋਝਨ ਸਮਾਜ ਪਾਰਟੀ ਵੱਲੋਂ ਧਰਨਾ ਲਗਾਇਆ ਗਿਆ ਜੋ ਕਿ ਮਾਮਲਾ ਬੋਪਾਰਾ ਪਿੰਡ ਦਾ ਆ ਬੋਪਾਰਾ ਦੇ ਵਿੱਚ ਜਿਹੜਾ ਆ ਐਸਆਈ ਹਰਪ੍ਰੀਤ 9:30 ਵਜੇ ਕਿਸੇ ਦੇ ਘਰ ਜਾਂਦਾ ਮੀਆਂ ਬੀਬੀ ਦੀ ਆਪਸੀ ਮਾੜੀ ਮੋਟੀ ਲੜਾਈ ਹੋਈ ਉਹ ਲੜਾਈ ਨੂੰ ਉਸ ਲੜਾਈ ਦਾ ਜਿਹੜਾ ਆ ਉਹਨੇ ਉਹਨੂੰ ਸੁਲਝਾਉਣ ਦੀ بجائے ਉੱਥੇ ਜਿਹੜਾ ਉਹਦਾ ਘਰ ਵਾਲਾ ਸੀਗਾ ਉਹਨੂੰ ਚੱਕ ਕੇ ਥਾਣੇ ਲਿਆ ਜਦ ਕੇ 9:30 ਵਜੇ ਜਿਹੜਾ ਆ ਇੱਕ ਨਾਰਮਲ ਦਰਖਾਸਤ ਤੇ ਮਲਾਜ਼ਮ ਨੂੰ ਕਿਸੇ ਵੀ ਬੰਦੇ ਨੂੰ ਅਰੈਸਟ ਕਰਕੇ ਥਾਣੇ ਲਿਆਉਣਾ ਗਲਤ ਆ ਸੋ ਇਸ ਮਾਮਲੇ ਦੇ ਵਿੱਚ ਜਿਹੜਾ ਆ ਬਹੁਜਨ ਸਮਾਜ ਪਾਰਟੀ ਵੱਲੋਂ ਥਾਣਾ ਗਰਿਆਂ ਦੇ ਬਾਹਰ ਜਿਹੜਾ ਧਰਨਾ ਲਾਇਆ ਗਿਆ ਪਿੰਡਾਂ ਵਿੱਚ ਪੰਚਾਇਤਾਂ ਬਣਾਈਆਂ ਜਾਂਦੀਆਂ ਨੇ ਕਿ ਤੁਹਾਨੂੰ ਨਹੀਂ ਲੱਗਦਾ ਇਹ ਮਸਲਾ ਪਹਿਲਾਂ ਸਰਪੰਚ ਸਾਹਿਬ ਨੂੰ ਇਤਲਾਹ ਕਰਨੀ ਬਣਦੀ ਸੀ ਬਿਲਕੁਲ ਬਿਲਕੁਲ ਜਿਹੜਾ ਹਰਪ੍ਰੀਤ ਐਸਆਈਆ ਉਹਨੂੰ ਚਾਹੀਦਾ ਸੀ ਪਿੰਡ ਦੀ ਪੰਚਾਇਤ ਨੂੰ ਉੱਥੇ ਬੁਲਾਉਂਦਾ ਉੱਥੇ ਮਸਲਾ ਇਹਨੂੰ ਸ਼ੂਟਆਊਟ ਕੀਤਾ ਜਾ ਸਕਦਾ ਜੀ ਇਹ ਕੋਈ ਏਡਾ ਗੱਲ ਨਹੀਂ ਸੀ ਇਸੇ ਕਰਕੇ ਪਿੰਡ ਹਾਂਜੀ ਮੀਆਂ ਬੀਬੀ ਦੀ ਆਪਸ ਵਿੱਚ ਥੋੜੀ ਬੋਦੀ ਨੌਕਜੋਕ ਹੋਈ ਆ ਲੇਕਿਨ ਇਹਨਾਂ ਨੇ ਕਿਸੇ ਦੀ ਸ਼ਿਫਾਰਿਸ਼ ਤੇ ਹਰਪ੍ਰੀਤ ਨੇ ਉਸ ਮੁੰਡੇ ਨੂੰ ਮੀਆਂ ਬੀਬੀ ਦੇ ਵਿੱਚ ਜਿਹੜਾ ਲੜਾਈ ਝਗੜਾ ਉਹਦਾ ਉਹਦਾ ਘਰ ਵਾਲਾ ਜਿਹੜਾ ਸੀ ਉਹਨੂੰ ਚੱਕ ਕੇ ਥਾਣੇ ਲਿਆਇਆ ਉਹ ਵੀ ਨਾਰਮਲ ਦਰਖਾਸਤ। ਉਸ ਮਾਮਲੇ ਦੇ ਵਿੱਚ ਜਿਹੜਾ ਭੋਜਨ ਸਮਾਜ ਪਾਰਟੀ ਵੱਲੋਂ ਗਰਾਇਆ ਥਾਣੇ ਦੇ ਬਾਹਰ ਜਿਹੜਾ ਆ ਉਹ ਤਰਨਾ ਲਾਇਆ। ਹੁਣ ਭੋਜਨ ਸਮਾਜ ਪਾਰਟੀ ਇਹ ਮੰਗ ਰੱਖੀ ਹੋਈ ਹੈ। ਇਹ ਇੱਕ ਸੰਕੇਤ ਧਰਨਾ ਹੈਗਾ। ਭੋਜਨ ਸਮਾਜ ਪਾਰਟੀ ਨੇ ਵਾਰਨਿੰਗ ਦਿੱਤੀ ਹੈ ਕਿ ਅਗਰ ਸਾਡੇ ਕਿਸੇ ਵਰਕਰ ਨਾਲ ਧੱਕਾ ਕਰੋਗੇ ਪੁਲਿਸ ਤੇ ਹੌਣ ਵਾਲੇ ਸਾਹਮਣੇ ਜਿੱਦੂ ਵੱਡਾ ਅਸੀਂ ਜਿਹੜਾ ਰੋਟ ਜਿਹੜਾ ਪ੍ਰੋਟੈਸਟ ਕਰਾਂਗੇ। ਉਧਰ ਦੂਸਰੇ ਪਾਸੇ ਐਸਐਚਓ ਗੁਰਾਇਆ ਗੁਰਸ਼ਰਨ ਸਿੰਘ ਨੇ ਕਿਹਾ ਕਿ ਪ੍ਰਦਰਸ਼ਨਕਾਰੀਆਂ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਪੁਲਿਸ ਵੱਲੋਂ ਉਕਤ ਨੌਜਵਾਨ ਨੂੰ ਭੇਜ ਦਿੱਤਾ ਗਿਆ ਹੈ ਜਿਹੜੀ ਅੱਜ ਸ਼ਾਮ 112 ਤੇ ਦਰਖਾਸਤ ਆਈ ਸੀ ਕੋ ਬਰਖਾ ਰਾਣੀ ਆ ਜੀ ਬੋਪਰੇ ਤੋਂ ਉਹਨੇ ਆਪਣੇ ਪਤੀ ਦੇ ਖਿਲਾਫ ਦਰਖਾਸਤ ਦਿੱਤੀ ਸੀ ਵੀ ਮੈਨੂੰ ਕੁੱਟ ਮਾਰ ਕੇ ਘਰ ਤੋਂ ਕੱਢ ਦਿੱਤਾ ਉੱਤੇ ਐਸੇ ਹਰਪ੍ਰੀਤ ਤੇ ਸਖਦੇਵ ਸਿੰਘ ਇਹ ਸੇ 112 ਵਾਲੇ ਗਏ ਸੀਗੇ ਤੇ ਬਿਨਾ ਮੋਤਵਾਰਾਂ ਨੂੰ ਧਿਆਨ ਵਿੱਚ ਲਿਆਏ ਉਹਦੇ ਘਰ ਵਾਲੇ ਨੂੰ ਲਿਆਏ ਸੀਗੇ ਥਾਣੇ ਉਹ ਕਿਤੇ ਉਹਨਾਂ ਨੂੰ BSP ਦੇ ਕੁਝ ਵਰਕਰਾਂ ਨੇ ਉਹਨਾਂ ਨੂੰ ਫੋਨ ਕੀਤਾ ਹਰਪ੍ਰੀਤ ਨੂੰ ਵੀ ਇਹਨੂੰ ਛੱਡ ਦਿਓ ਇਹਨਾਂ ਨੇ ਨਹੀਂ ਛੱਡਿਆ ਉਹ ਬੇਕਾਬੇ ਚਾਣ ਕੇ ਇਹਨਾਂ ਨੇ ਅੱਜ ਧਰਨਾ ਲਾਇਆ ਸੀਗਾ ਹੁਣ ਇਹਨਾਂ ਮੋਤਵਾਰਾ ਦਾ BSP ਦੇ ਜਿਹੜੇ ਲੀਡਰ ਆਏ ਉਹਨਾਂ ਨਾਲ ਗੱਲਬਾਤ ਹੋ ਗਈ ਹੈ ਜੀ ਉਹਨਾਂ ਨੂੰ ਅਸ਼ਵਾਸ਼ਣ ਦੇ ਕੇ ਉਹਨਾਂ ਨੂੰ ਸਪਸ਼ਟੀਕਰਨ ਦੇ ਕੇ ਇਹਨਾਂ ਨੂੰ ਠਾਲ ਦਿੱਤਾ ਗਿਆ ਹੈ ਸਵੇਰੇ ਜਿਹੜਾ ਇਹਨਾਂ ਦਾ ਮਸਲਾ ਆ ਦੋਨਾਂ ਤੇ ਨਾਲ ਸੁਣ ਕੇ ਹੱਲ ਕਰ ਦਿੱਤਾ ਜਾਊਗਾ ਜੀ